ਇੱਕ ਅਸ਼ਲੀਲ ਵੀਡੀਓ ਵਾਲਾ ਮੁੱਦਾ ਬੜੇ ਦਿਨਾਂ ਤੋਂ ਭਖਿਆ, ਫਿਰ ਠੰਡਾ ਵੀ ਹੋ ਗਿਆ, ਫਿਰ ਹੁਣ ਐਵੇਂ ਲੱਗਿਆ ਵੀ ਇਹ ਬਸ ਗੱਲ ਦੀ ਗੱਲ ਹੀ ਰਹਿ ਗਈ, ਐਵੇਂ ਵਿੱਚ ਗੱਲਾਂ ਨਿਕਲ ਕੇ ਆਈਆਂ, ਸਮਝੌਤਾ ਹੋ ਗਿਆ, ਵੀਡੀਓ ਬਾਹਰ ਨਹੀਂ ਆਏਗੀ ਹੁਣ। ਤੇ ਹੁਣ ਫਿਰ ਚਰਚਾ ਸ਼ੁਰੂ ਹੋ ਗਈ ਹੈ ਕਿ ਜਿਹੜੀ ਅਸ਼ਲੀਲ ਵੀਡੀਓ ਹੈ ਇਹ ਬਾਹਰ ਆਉਣ ਵਾਲੀ ਹੈ। ਪਰ ਇਹ ਜਿਹੜੀ ਵੀਡੀਓ ਬਾਹਰ ਆਉਣ ਵਾਲੀ ਹੈ, ਇਹ ਕੀ ਹੋਰ ਵੀ ਬੜੇ ਸਾਰੇ ਇਲਜ਼ਾਮ ਲੱਗ ਰਹੇ ਵੀ ਇਹਦੀ ਵੀਡੀਓ ਹੋ ਸਕਦੀ ਹੈ, ਉਹਦੀ ਵੀਡੀਓ ਹੋ ਸਕਦੀ ਹੈ। ਤੇ ਇਹ ਵੀਡੀਓ ਕਦੋਂ ਤੱਕ ਆ ਸਕਦੀ ਹੈ ਤੇ ਇਹ ਕਦੋਂ ਕਿਹਨੂੰ ਦਿੱਤੀ ਜਾ ਸਕਦੀ ਹੈਗੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੀ ਵੀਡੀਓ ਕਹਿ ਰਹੇ ਕਿ ਪੰਜਾਬ ਦੇ ਇੱਕ ਰੰਗਦਾਰ ਮੰਤਰੀ ਦੀ ਰੰਗੀਨ ਵੀਡੀਓ, ਜਾਂ ਨੀਲੀ ਲਾ ਲਓ ਜਾਂ ਚਿੱਟੀ ਲਾ ਲਓ, ਪੀਲੀ ਲਾ ਲਓ, ਹਰੀ ਲਾ ਲਓ ਨਾ, ਰੰਗੀਲਾ ਕੋਈ ਮੰਤਰੀ ਹੈਗਾ। ਜਦੋਂ ਬਿਕਰਮ ਸਿੰਘ ਮਜੀਠੀਆ ਨੇ ਇਹ ਮਸਲਾ ਚੱਕਿਆ ਗਿਆ ਤੇ ਕੋਈ ਇੱਕ ਮੰਤਰੀ ਦੇ ਤੇ ਪਿਓ ਨੇ ਬਿਕਰਮ ਸਿੰਘ ਮਜੀਠੀਆ ਨੂੰ ਫੋਨ ਕਰ ਦਿੱਤਾ ਹੈਗਾ ਸੀ, ਭਰਾਵਾ ਸਾਡੀ ਤੇ ਨਹੀਂ ਹੈਗੀ। ਉਹ ਕਹਿੰਦੇ ਨਹੀਂ ਤੁਹਾਡੀ ਨਹੀਂ ਹੈਗੀ, ਕਿਸੇ ਹੋਰ ਦੀ ਆ। ਬਹੁਤ ਸਾਰੇ ਮੰਤਰੀ ਨੇ ਬਿਕਰਮ ਸਿੰਘ ਮਜੀਠੀਆ ਨੂੰ ਆਪ ਹੀ ਫੋਨ ਕਰ ਦਿੱਤਾ, ਭਰਾਵਾ ਸਾਡੀ ਤੇ ਨਹੀਂ ਹੈਗੀ, ਐਵੇਂ ਕਿਤੇ ਕੋਈ ਝੂਠੀ ਆ ਗਈ ਹੋਵੇ। ਤੇ ਇਸ ਕਰਕੇ ਉਹ ਬੜਾ ਸਿਆਪਾ ਪਿਆ ਹੈਗਾ। ਉਸ ਤੋਂ ਬਾਅਦ ਸਰਕਾਰ ਤੜਫ ਉੱਠੀ ਹੈਗੀ ਤੇ ਬਿਕਰਮ ਸਿੰਘ ਮਜੀਠੀਆ ਨੂੰ SIT ਨੇ ਬੁਲਾ ਲਿਆ, ਜਿਹੜੀ SIT ਚੁੱਪ ਕਰਕੇ ਪਈ ਸੁੱਤੀ ਪਈ ਸੀ, ਕਿਉਂਕਿ ਉਹਦੇ ਖਿਲਾਫ ਵੀ ਜਿਹੜਾ ਮੁਕੱਦਮਾ ਦਰਜ ਹੋਇਆ, ਉਹ ਵੀ ਕਹਿ ਰਹੇ ਕਿ ਸਰਕਾਰ ਨੇ, ਚੰਨੀ ਸਰਕਾਰ ਵਾਲੇ ਮੇਰੇ ਤੇ ਧੱਕਾ ਕੀਤਾ ਹੈਗਾ ਔਰ ਸਿਧਾਰਥ ਚੱਟੋਪਾਧਿਆ ਨੇ ਸਿਰਫ DGP ਬਣਨ ਵਾਸਤੇ ਮੇਰੇ ਨਾਲ ਧੱਕਾ ਕੀਤਾ। ਚਲੋ ਹੁਣ SIT ਦੇ ਨਵੇਂ ਚੀਫ ਆ ਗਏ ਨੇ, harcharan singh bhullar ਸਾਹਿਬ ਆ ਗਏ ਨੇ। ਉਹ ਜਦੋਂ ਦਾ ਬਿਕਰਮ ਸਿੰਘ ਮਜੀਠੀਆ ਨੇ ਵੀਡੀਓ ਦਾ ਰੌਲਾ ਪਾਇਆ, ਉਸ ਤੋਂ ਬਾਅਦ SIT Punjab 'ਚ ਸਰਗਰਮ ਹੋ ਗਈ। SIT ਸਰਗਰਮ ਹੋਈ ਆ ਪੰਜਾਬ ਸਰਕਾਰ ਦੇ ਕਹਿਣ ਤੇ। ਹੁਣ ਤਿੰਨ ਵਾਰਾਂ ਉਹਦੀ ਸਮਨੀ ਹੋ ਗਈ ਆ, 7-7 ਘੰਟੇ, ਮਤਲਬ 21 ਘੰਟੇ ਤੇ SIT ਨੇ ਪਤਾ ਨਹੀਂ ਬਿਕਰਮ ਸਿੰਘ ਮਜੀਠੀਆ ਕੋਲ ਪੁੱਛਿਆ ਕੀ ਕਿ ਨਹੀਂ। ਹੁਣ ਬਿਕਰਮ ਸਿੰਘ ਮਜੀਠੀਆ ਕਹਿੰਦੇ ਕਿ ਹੁਣ ਜਿਹੜਾ ਮੈਂ ਸਮਰੱਥ ਅਥਾਰਟੀ ਆ, ਜਿਹੜੀ ਸਮਰੱਥ ਅਥਾਰਟੀ ਕਿਹੜੀ ਆ, ਜਾਂ ਪੰਜਾਬ ਦੇ ਰਾਜਪਾਲ banwari lal purohit ਸਾਹਿਬ ਜਾਂ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ, ਉਹਨਾਂ ਨੂੰ ਦੇਣੀ ਆ। ਸਮਰੱਥ ਅਥਾਰਟੀ ਤੇ ਇਹ ਹੀ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਲੈਣੀ ਨਹੀਂ ਵੀਡੀਓ, ਕਿਉਂਕਿ ਜੇ ਲੈਣਗੇ ਤਾਂ ਫਸ ਜਾਣੇ। ਮੈਨੂੰ ਇਹ ਲੱਗਦਾ, ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਉਹ governor ਸਾਹਿਬ ਨੂੰ ਬਿਕਰਮ ਸਿੰਘ ਮਜੀਠੀਆ ਉਸ ਰੰਗੀਲੇ ਮੰਤਰੀ ਦੀ ਰੰਗਦਾਰ ਨੀਲੀ ਚਿੱਟੀ ਕਾਲੀ ਪੀਲੀ ਜਿਹੜੀ ਫਿਲਮ ਆ ਉਹ ਦੇ ਦੇਣਗੇ। governor ਸਾਹਿਬ ਕੀ ਕਹਿਣਗੇ, ਉਹ ਫੋਰੈਂਸਿਕ ਲੈਬੋਰਟਰੀ ਆ ਚੰਡੀਗੜ੍ਹ ਦੇ 36 ਸੈਕਟਰ ਦੇ ਵਿੱਚ, ਉੱਥੇ ਦੇ ਦੇਣਗੇ। ਉਹ ਕਹਿ ਦੇਣਗੇ ਕਿ ਜਿਹੜੇ ਵੀ ਜਿਨ੍ਹਾਂ ਦੀ ਵੀ ਫਿਲਮ ਆ ਗਈ ਆ, ਚਾਹੇ ਮੇਲ ਆ ਚਾਹੇ ਫੀਮੇਲ ਆ, ਜਿਹੜੇ ਵੀ ਆ, ਜਿਹੜੇ ਵੀ ਉਸ ਸਮੇਂ ਮੌਜ ਮਸਤੀ ਕਰ ਰਹੇ ਹੈਗੇ ਨੇ, ਉਹ ਸਹੀ ਨੇ, ਉਹ ਕੋਈ ਫਰਜ਼ੀ ਨਹੀਂ ਹੈਗਾ, ਡਾਕਟਰ ਨਹੀਂ ਹੈਗਾ, ਡੀਪ ਫੇਕ ਨਹੀਂ ਹੈਗੀ ਜਿਹੜੀ ਅੱਜ ਕੱਲ੍ਹ ਉਹ ਬੜੀ ਡੀਪ ਫੇਕ ਚੱਲ ਰਹੀ ਹੈਗੀ ਆ। ਠੀਕ ਆ, ਉਹ ਇੱਕ ਚਿੱਠੀ ਕੱਢ ਦੇਣਗੇ governor ਸਾਹਿਬ CM ਸਾਹਿਬ ਨੂੰ ਵੀ ਭਈ ਤੇਰੇ ਆਹ ਮੰਤਰੀ ਦੀ ਆਹ ਕਰਤੂਤ ਸਾਹਮਣੇ ਆਈ ਆ, ਅਜਿਹੀ ਸਥਿਤੀ ਵਿੱਚ ਇਹਦੇ ਕੋਲ ਝੰਡਾ ਨਾ ਲਹਿਰਾਇਆ ਜਾਵੇ, ਕਿਉਂਕਿ ਇਹੋ ਜਿਹਾ ਗੰਦਾ ਮੰਤਰੀ ਤੁਸੀਂ ਸਰਕਾਰ ਦੇ ਵਿੱਚ ਰੱਖਿਆ ਹੈਗਾ, ਇਹਨੂੰ ਬਾਹਰ ਕੱਢੋ। ਕਿਉਂ ਪੰਜਾਬ ਦਾ ਧੱਬਾ ਲੱਗਾ, ਪੰਜਾਬ ਤੇ ਕਲੰਕ ਆ ਇਹੋ ਜਿਹਾ ਮੰਤਰੀ। ਹਾਲਾਂਕਿ ਜੋ ਸਾਡੇ ਜਾਣਕਾਰ ਦਾ ਉਸ ਮੰਤਰੀ ਨੇ ਸਮਝੌਤਾ ਵੀ ਕਰ ਲਿਆ, ਕੋਈ 3-4 ਕਰੋੜ ਰੁਪਏ ਦੀ ਕਹਿੰਦੇ ਡੀਲ ਹੋ ਗਈ ਸੀ। ਚਲੋ ਵੀਡੀਓ ਤੇ ਹਲੇ ਜਿੰਦੀ ਹੈਗੀ ਨਾ ਜੀ, ਉਹ governor ਸਾਹਿਬ ਕੋਲ ਜਾਏਗੀ। ਹੁਣ ਉਹ ਸਵਾਲ ਇਹ ਮਸਲੇ ਦੇ ਵਿੱਚ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੱਗਾ ਯਾਰ ਮੇਰੇ ਤੇ ਬੜਾ ਇਹਨਾਂ ਨੇ ਸੂਈ ਰੱਖੀ ਹੈਗੀ ਆ। ਹੁਣ ਫਿਰ ਮੈਂ ਵੀਡੀਓ ਦੱਸ ਹੀ ਦਿੰਦਾ ਹੈਗਾ। ਪਹਿਲਾਂ ਤੇ ਉਹਨਾਂ ਨੇ ਬੜੀ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀ ਕਿ ਭਈ ਮੇਰੇ ਕੋਲ ਲੈ ਲਓ, ਲੈ ਲਓ, ਬੜੀ ਤੁਹਾਡੀ ਅਮਾਨਤ ਹੈਗੀ ਆ, ਜਿਹੜੇ ਮੰਤਰੀਆਂ ਨਾਲ ਤੁਸੀਂ ਫੋਟੋਆਂ ਖਿਚਾਉਂਦੇ ਫਿਰਦੇ ਹੋ, ਬਾਅਦ ਤੁਸੀਂ ਹੱਥ ਵੀ ਨਹੀਂ ਮਿਲਾਉਣਾ, ਹੱਥ ਮਿਲਾਉਣ ਜੋਗੇ ਵੀ ਨਹੀਂ ਰਹਿਣਾ। ਹੁਣ ਮੈਨੂੰ ਲੱਗਦਾ ਕਿ ਇੱਕ ਦੋ ਦਿਨ ਦੇ ਵਿੱਚ ਉਹਨਾਂ ਨੇ governor ਸਾਹਿਬ ਨੂੰ ਦੇ ਦੇਣਗੇ। ਉਹਦੇ ਨਾਲ ਇੱਕ ਤੇ ਅਮਨ ਅਰੋੜਾ ਤੇ ਤਲਵਾਰ ਲਟਕੀ ਹੋਈ ਹੈ ਕਿ ਜੇ 19 ਤਰੀਕ ਤੱਕ ਉਹਨਾਂ ਨੂੰ ਸੰਗਰੂਰ ਕੋਰਟ ਨੇ ਰਿਲੀਫ ਨਾ ਦਿੱਤੀ ਤੇ ਉਹ ਵੀ ਝੰਡਾ ਨਹੀਂ ਲਹਿਰਾ ਸਕਦੇ। ਤੇ ਜੇ ਇਹ ਮੰਤਰੀ ਦਾ ਪੰਗਾ ਪੈ ਗਿਆ, ਜੇ governor ਨੇ ਮੁੱਖ ਮੰਤਰੀ ਨੂੰ ਚਿੱਠੀ ਲਿਖ ਦੇ ਦਿੱਤੀ, ਫਿਰ ਇਹ ਵੀ ਨਹੀਂ ਝੰਡਾ ਲਹਿਰਾ ਸਕਦੇ। ਫਿਰ ਜੇ ਸਰਕਾਰ ਦੇ ਦੋ ਮੰਤਰੀ ਝੰਡਾ ਨਾ ਲਹਿਰਾ ਪਏ ਤੇ ਮੈਨੂੰ ਲੱਗਦਾ ਹੈਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਕੇਜਰੀਵਾਲ ਸਾਹਿਬ ਤੱਕ ਸਰਕਾਰ ਦੀ ਕਿਰਕਿਰੀ ਹੋ ਜਾਊਗੀ।
ਮੰਨ ਲਿਆ ਜਾਵੇ ਬਿਕਰਮ ਮਜੀਠੀਆ ਨੇ ਆ ਜਿਹੜੀ ਵੀਡੀਓ ਹੈਗੀ ਹੈ ਆ ਰਾਜਪਾਲ ਨੂੰ ਦੇ ਦਿੱਤੀ ਜਾਂ ਸੀਐਮ ਸਾਹਿਬ ਨੂੰ ਦੇ ਦਿੱਤੀ, ਜਿਵੇਂ ਤੁਸੀਂ ਕਿਹਾ, ਜਦੋਂ ਉਹਨਾਂ ਨੇ ਇਹ ਵੀਡੀਓ ਉਹਨਾਂ ਨੂੰ ਸਪੁਰਦ ਕਰ ਦਿੱਤੀ, ਕੀ ਇਹ ਵੀਡੀਓ ਉਦੋਂ ਬਾਅਦ ਪਤਾ ਲੱਗ ਜਾਊਗਾ ਵੀ ਕਿਹੜਾ ਮੰਤਰੀ ਹੈ? ਨਾਮ ਪਬਲਿਕ ਹੀ ਹੋ ਸਕਦਾ ਹੈਗਾ?
ਲਾਜ਼ਮੀ ਤੌਰ ਤੇ ਹੋ ਜਾਊਗਾ। ਜਦੋਂ governor ਸਾਹਿਬ ਨੇ ਚਿੱਠੀ ਸੀਐਮ ਸਾਹਿਬ ਨੂੰ ਲਿਖਤੀ, ਉੱਥੋਂ ਪਤਾ ਲੱਗ ਜੂ ਕਿਹੜੇ ਮੰਤਰੀ ਦੀ ਹੈਗੀ ਹੈ। ਵੈਸੇ ਮੰਤਰੀ ਦਾ ਤਾਂ ਪਤਾ ਲੱਗ ਹੀ ਗਿਆ, ਉਹ ਬਿਕਰਮ ਸਿੰਘ ਮਜੀਠੀਆ ਨੂੰ ਪਤਾ, ਉਹ ਸਾਰੇ ਮੰਤਰੀਆਂ ਨੂੰ ਪਤਾ ਹੈਗਾ, ਉਹ ਈਵਨ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਪਤਾ ਹੈਗਾ। ਉਹ ਤਾਂ ਹੀ ਤਾਂ ਸਮਝੌਤਾ ਹੋ ਗਿਆ। ਮੰਤਰੀ ਨੇ ਕਹਿੰਦੇ ਜਿਹੜਾ ਵੀ ਬੰਦਾ ਹੈਗਾ ਸੀ, ਜਿਹਦੇ ਨਾਲ ਵੀ ਉਹ ਚੋਲ ਮੋਲ ਕਰਦੇ ਸੀ, ਉਹ ਸਮਝੌਤਾ ਹੋ ਗਿਆ। ਲੇਕਿਨ ਪਬਲਿਕ ਤੌਰ ਤੇ ਪੰਜਾਬ ਦੀ ਜਨਤਾ ਤੇ ਜਾਣਨਾ ਚਾਹੁੰਦੀ ਹੈਗੀ ਨਾ ਕਿ ਇਹ ਕਿਹੜਾ ਪੰਜਾਬ ਦਾ ਐਡਾ ਰੰਗੀਲਾ ਮੰਤਰੀ ਹੈਗਾ ਤੇ
ਤੇ ਜਿਹਦੇ ਕੋਲ 6 ਕਰੋੜ ਰੁਪਇਆ ਵੀ ਆ ਗਿਆ ਦੇਣ ਵਾਸਤੇ।
ਆ 3 ਕੀ ਕਰੋੜ ਰੁਪਏ ਦਾ ਚਰਚਾ ਹੈਗੀ, ਪਤਾ ਨਹੀਂ ਉਹ ਸੱਚੀ ਕਿ ਝੂਠੀ ਹੈਗੀ, ਇੰਨਾ ਕੀ ਹੈਗਾ। ਪੈਸੇ ਤੇ ਵਾਧੂ ਆ, ਮੰਤਰੀ ਬਣ ਜਾਓ ਇੱਥੇ ਤੇ ਤੁਹਾਨੂੰ ਇੱਕ ਵਾਰ ਕੋਈ ਟਿਕਟ ਮਿਲ ਜੇ ਕਿਸੇ ਪਾਰਟੀ ਵੱਲੋਂ, ਹਲਕੇ ਚੋਂ 5-7 ਕਰੋੜ ਰੁਪਈਆ ਐਵੇਂ ਇਕੱਠਾ ਹੋ ਜਾਂਦਾ, ਭਾਵੇਂ ਤੁਸੀਂ ਬਾਅਦ ਚ ਹਾਰ ਹੀ ਜਾਓ। ਉਹ ਤੇ ਬਥੇਰੇ ਆ ਜਾਂਦੇ ਨੇ, ਵੰਗਾਰਾਂ ਹੀ ਬੜੀਆਂ ਹੈਗੀਆਂ ਇੱਥੇ। ਉਹ ਨਹੀਂ ਦੇਖੇ ਜਿਨ੍ਹਾਂ ਦੇ ਘਰ ਸਕੂਟਰੀਆਂ ਹੈਗੀਆਂ ਸੀ, ਉਹਨਾਂ ਨੇ ਵਿਆਹ ਤੇ 7-7 ਪਾਰਟੀਆਂ ਦਿੱਤੀਆਂ। ਉਹ ਕਿਹਨੇ ਦਿੱਤੀਆਂ? ਲੋਕਾਂ ਨੇ ਦਿੱਤੀਆਂ ਨਾ ਪਾਰਟੀਆਂ, ਅਫਸਰਾਂ ਨੇ ਦਿੱਤੀਆਂ, ਅਰੇਂਜਮੈਂਟ ਕਰਤੇ, ਇਹ ਕਰਤੇ, ਉਹ ਕਰਦੇ ਤੇ ਪੈਸਾ ਬਣ ਜਾਂਦਾ। ਐਮਐਲਏ ਬਣ ਜਾਓ, ਮੰਤਰੀ ਬਣ ਜਾਓ, ਤੁਹਾਡੀਆਂ 70 ਪੁਸਤਕਾਂ ਪਲ ਜਾਣ, ਤੁਹਾਨੂੰ 2-2, 3-3, 400 ਕਰੋੜ ਰੁਪਈਆ ਐਵੇਂ ਇਕੱਠਾ ਹੋ ਜਾਂਦਾ ਹੈਗਾ, ਬੜੇ ਕਾਰੋਬਾਰ ਸ਼ੁਰੂ ਹੋ ਜਾਂਦੇ ਹੈਗੇ ਨੇ। ਹੁਣ ਸਵਾਲ ਇਸ ਰੌਲਾ ਮੰਤਰੀ ਦਾ ਹੈਗਾ, ਉਹ ਦੇਖਦੇ ਹੈਗੇ ਕਿ ਇਹ ਹੁਣ ਬਿਕਰਮ ਸਿੰਘ ਮਜੀਠੀਆ ਸਾਹਿਬ ਤੇ ਨਿਰਭਰ ਕਰਦਾ ਕਿ ਉਹ governor ਸਾਹਿਬ ਨੂੰ ਕਦੋਂ ਉਹ ਰੰਗੀਨ ਮੰਤਰੀ ਦੀ ਰੰਗੀਲੀ ਫਿਲਮ ਦਿੰਦੇ ਹੈਗੇ ਨੇ।
ਸ਼ੁਕਰੀਆ।